ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਸ਼ਾ ਤਸਕਰਾਂ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਦੂਸਰੇ ਪਾਸੇ ਅਸੀਂ ਦੁੱਧ ਦੀ ਰਾਖੀ ਬਿੱਲੇ ਪਾਏ ਹੋਏ ਨੇ, ਖੇਤ ਨੂੰ ਵਾੜ ਖਾਣ ਲੱਗੀ ਹੋਈ ਹੈ, ਤੇ ਫਿਰ ਕੀ ਬਣੇਗਾ ਇਸ ਪੰਜਾਬ ਦਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ਾ ਤੇ ਨਹੀਂ ਖਤਮ ਕਰਨਾ, ਉਸ ਨੇ ਤਾਂ ਪ੍ਰਸ਼ਾਸਨ ਨੂੰ ਹੁਕਮ ਦੇਣੇ ਨੇ। ਇੱਧਰ ਡੀਜੀਪੀ ਗੌਰਵ ਯਾਦਵ ਦਾ ਇੱਕ ਬੜਾ ਵੱਡਾ ਬਿਆਨ ਆਇਆ ਹੈ ਕਿ 31 ਮਈ ਤੋਂ ਬਾਅਦ ਪੰਜਾਬ ਦੇ ਵਿੱਚੋਂ ਚਿੱਟੇ ਨਾਮ ਦੇ ਨਸ਼ੇ ਦੀ ਜੜ੍ਹ ਪੁੱਟ ਦਿੱਤੀ ਜਾਵੇਗੀ। ਉਸ ਤੋਂ ਬਾਅਦ 1 ਗ੍ਰਾਮ ਵੀ ਜੇਕਰ ਚਿੱਟਾ ਫੜਿਆ ਜਾਂਦਾ ਹੈ ਤਾਂ SSP, SP, SHO, ASI, constable ਜਿਹੜਾ ਉਸ ਹਲਕੇ ਦਾ ਹੈ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਏਗੀ, ਉਹ ਮੁਅੱਤਲ ਵੀ ਕੀਤੇ ਜਾ ਸਕਦੇ ਨੇ। ਲੇਕਿਨ ਇੱਧਰ ਦੁੱਧ ਦੀ ਰਾਖੀ ਅਸੀਂ ਬਿੱਲੇ ਪਾਏ ਹੋਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, 6 ਮੋਬਾਈਲ, 900 ਨਸ਼ੀਲੀਆਂ ਗੋਲੀਆਂ ਬਰਾਮਦ। ਕਿੱਥੋਂ ਹੋਈਆਂ? ਜੇਲ੍ਹ ਦੇ ਵਾਰਡਨ ਦੇ ਅੰਡਰਵੀਅਰ ਦੇ ਵਿੱਚੋਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਸੀਆਰਪੀਐਫ ਨੇ ਦਬੋਚਿਆ। ਲੁਧਿਆਣਾ। ਕਹਿੰਦੇ ਹਨ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਕੀ ਕੀਤਾ ਜਾਵੇ? ਕੁਝ ਅਜਿਹਾ ਹੀ ਹਾਲਾਤ ਲੁਧਿਆਣੇ ਸੈਂਟਰਲ ਜੇਲ੍ਹ ਦਾ ਹੈ, ਜਿੱਥੇ ਚੈਕਿੰਗ ਦੌਰਾਨ ਇੱਕ ਜੇਲ੍ਹ ਵਾਰਡਨ ਨੂੰ ਸੀਆਰਪੀ ਦੀ ਟੀਮ ਨੇ ਮੋਬਾਈਲ ਫੋਨ ਤੇ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਦੋਸ਼ੀ ਨੇ ਇਹ ਸਾਰਾ ਸਮਾਨ ਅੰਡਰਵੀਅਰ 'ਚ ਲੁਕਾ ਰੱਖਿਆ ਸੀ, ਜਿਸ ਨੂੰ ਉਹ ਕੈਦੀਆਂ ਅਤੇ ਹਵਾਲਾਤੀਆਂ ਨੂੰ ਸਪਲਾਈ ਕਰਨ ਜਾ ਰਿਹਾ ਸੀ। ਜੇਲ੍ਹ ਮੈਨੇਜਮੈਂਟ ਨੇ ਇਸ ਮਾਮਲੇ ਵਿੱਚ ਦੋਸ਼ੀ ਵਾਰਡਨ ਤਰਲੋਚਨ ਸਿੰਘ ਨੂੰ ਥਾਣਾ ਡਿਵੀਜ਼ਨ 7 ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਇਸ ਸਮੇਂ ਪੁਲਿਸ ਵੱਲੋਂ ਪੁੱਛਗਿੱਛ ਚੱਲ ਰਹੀ ਹੈ। ਜਾਣਕਾਰੀ ਅਨੁਸਾਰ ਸ਼ੁੱਕਰਵਾਰ ਦੀ ਸ਼ਾਮ ਦੋਸ਼ੀ ਤਰਲੋਚਨ ਸਿੰਘ ਜੇਲ੍ਹ ਦੀ ਡਿਊਟੀ ਤੇ ਸੀ। ਉਹ ਜੇਲ੍ਹ ਦੀ ਡਿਊਟੀ ਤੇ ਪਹੁੰਚਿਆ ਤਾਂ ਸੀਆਰਪੀ ਦੇ ਜਵਾਨਾਂ ਨੇ ਉਸ ਦੀ ਚੈਕਿੰਗ ਸ਼ੁਰੂ ਕਰ ਦਿੱਤੀ। ਮੁਲਾਜ਼ਮਾਂ ਨੂੰ ਸ਼ੱਕ ਹੋਇਆ, ਇਸ ਲਈ ਉਹਨਾਂ ਨੇ ਦੁਬਾਰਾ ਚੈਕਿੰਗ ਕੀਤੀ ਤਾਂ ਉਸ ਦੀ ਪੈਂਟ ਉਤਾਰ ਦਿੱਤੀ। ਜਦੋਂ ਅੰਡਰਵੀਅਰ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚੋਂ 6 ਮੋਬਾਈਲ, ਲਗਭਗ 900 ਨਸ਼ੀਲੀਆਂ ਗੋਲੀਆਂ ਰੱਖੀਆਂ ਹੋਈਆਂ ਸਨ। 900 ਗੋਲੀਆਂ ਰੱਖੀਆਂ ਹੋਈਆਂ ਸੀ। ਸੀਆਰਪੀ ਨੇ ਇਸ ਦੀ ਜਾਣਕਾਰੀ ਜੇਲ੍ਹ ਦੇ ਅਧਿਕਾਰੀਆਂ ਨੂੰ ਦਿੱਤੀ। ਸੀਆਰਪੀ ਨੇ ਇਸ ਦੀ ਜਾਣਕਾਰੀ ਦਿੰਦੇ ਸਾਰ ਹੀ ਉਸ ਨੂੰ ਫੜ ਲਿਆ, ਸਾਰਾ ਸਮਾਨ ਬਰਾਮਦ ਕਰ ਲਿਆ। ਬਾਕਸ ਹਜ਼ਾਰਾਂ ਰੁਪਏ ਦਿੰਦਾ ਸੀ। ਇੱਕ ਫੋਨ ਵਿਭਾਗੀ ਸੂਤਰਾਂ ਅਨੁਸਾਰ ਦੋਸ਼ੀ 1000 ਤੋਂ 2000 ਰੁਪਏ ਚ ਮੋਬਾਈਲ ਖਰੀਦਦਾ ਸੀ ਅਤੇ ਫਿਰ 10 ਤੋਂ 20,000 ਰੁਪਏ ਦੇ ਵਿੱਚ ਮੋਬਾਈਲ ਵੇਚਦਾ ਸੀ ਅਤੇ ਨਸ਼ੀਲੀਆਂ ਗੋਲੀਆਂ ਵੀ ਮਹਿੰਗੇ ਰੇਟਾਂ ਦੇ ਵਿੱਚ ਵੇਚੀਆਂ ਜਾਂਦੀਆਂ ਸੀ। ਮੋਬਾਈਲ ਕਿੰਨੇ ਦਾ ਲੈਂਦਾ ਸੀ? 2000 ਤੋਂ 1000 ਦਾ, ਤੇ ਵੇਚਦਾ ਸੀ 10,000 ਤੋਂ 20,000 ਦਾ। ਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ, ਉਹ ਵੀ ਇੱਕ ਇੱਕ ਗੋਲੀ ਦਾ 1000 ਤੋਂ 500 ਰੁਪਏ ਲੈਂਦਾ ਸੀ। ਤਰਲੋਚਨ ਸਿੰਘ ਨੂੰ ਸੀਆਰਪੀ ਵੱਲੋਂ ਅਰੈਸਟ ਕਰ ਲਿਆ ਗਿਆ ਹੈ। ਯਾਨੀ ਕਿ ਅਸੀਂ ਦੁੱਧ ਦੀ ਰਾਖੀ ਜਿਹੜੇ ਬਿੱਲੇ ਪਾਏ ਹੋਏ ਨੇ, ਖੇਤ ਨੂੰ ਵਾੜ ਖਾਣ ਲੱਗੀ ਹੈ। ਜੇਕਰ ਪੁਲਿਸ ਪ੍ਰਸ਼ਾਸਨ ਹੀ ਅਜਿਹਾ ਕੰਮ ਕਰੇਗਾ ਤਾਂ ਫਿਰ ਕਿਸ ਤਰ੍ਹਾਂ ਜੜ੍ਹਾਂ ਖਤਮ ਹੋਣਗੀਆਂ ਪੰਜਾਬ ਦੇ ਵਿੱਚੋਂ ਨਸ਼ੇ ਦੀਆਂ? ਧੰਨਵਾਦ।